ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਮੇਰੇ ਚੈਨਲ। ਇਹ ਬਾਜੂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਪੈਂਟਿੰਗ ਕਰਕੇ ਲੈਸ ਦੇ ਨਾਲ ਇਹਨੂੰ ਅਸੀਂ ਫਿਨਿਸ਼ਿੰਗ ਦਿੱਤੀ ਹੈ, ਜੁਆਇੰਟਿੰਗ ਲੈਸ ਹੈ। ਇਹਦੇ ਘੇਰੇ ਦੇ ਉੱਪਰ ਵੀ ਬਹੁਤ ਸੋਹਣੀ ਲੈਸ ਦੇ ਨਾਲ ਅਸੀਂ ਇਹਨੂੰ ਡਿਜ਼ਾਈਨਿੰਗ ਕੀਤਾ। ਬੈਕ ਫਰੰਟ ਦੋਨਾਂ ਤੇ ਲੱਗੀ ਹੋਈ ਹੈ। ਬਹੁਤ ਸੋਹਣਾ ਪੀਸ ਇਹਦੇ ਬੈਕ ਤੇ ਇਸ ਤਰ੍ਹਾਂ ਕਰਕੇ ਛੋਟੀ ਛੋਟੀ ਬੂਟੀ ਇਹਦੇ 'ਚ। ਇਹਦਾ ਦੁਪੱਟਾ, ਦੁਪੱਟੇ ਦੇ ਵੀ ਪੂਰੇ ਤੇ ਅਸੀਂ ਲੈਸ ਲਾਈ ਹੈ ਬਰੀਕ ਜਮਾਂ, ਬਹੁਤ ਸੋਹਣੀ ਹੈ ਵੀ। ਸਾਰੇ ਦੁਪੱਟੇ ਦੇ ਉੱਪਰ ਕੰਮ ਕੀਤਾ ਹੋਇਆ ਇਹਦੇ। ਇਹਦੀ ਬਾਟਮ ਹੈ, ਬਾਟਮ ਤੇ ਵੀ ਅਸੀਂ ਬਰੀਕ ਵਾਈਟ ਕਲਰ ਦੀ ਲੈਸ ਲਾਈ ਹੈ, ਪਹੁੰਚ ਤੇ ਕੰਮ ਹੈ ਇਹਦੇ। ਪੂਰਾ ਸੂਟ ਹੈਵੀ ਹੈ। ਇਹ ਅਸੀਂ ਸੂਟ ਕੀਤਾ ਹੈ, ਇਸੇ ਦੇ ਨਾਲ ਦਾ ਅਨਸਟਿਚ ਸੂਟ ਹੈ ਵਾਲਾ, ਇਹ ਬਹੁਤ ਸੋਹਣਾ। ਇਹ ਪਿੰਕ ਕਲਰ 'ਚ ਹੈ, ਇਹ ਫਿਰੋਜ਼ੀ ਕਲਰ 'ਚ ਹੈ। ਦੇਖੋ ਸਟਿਚਿੰਗ ਤੋਂ ਬਾਅਦ ਕਿੰਨੇ ਸੂਟ ਦੀ ਲੁੱਕ ਚੇਂਜ ਹੁੰਦੀ ਹੈ। ਦੇਖੋ ਸੇਮ ਡਿਜ਼ਾਈਨ ਹੈ, ਸੇਮ ਸਾਰਾ ਕੁਛ ਹੈ। ਇਹਨੂੰ ਅਸੀਂ ਰੈਡੀ ਕਰਨ ਤੋਂ ਬਾਅਦ ਹੀ ਕੱਪੜੇ ਦੀ ਲੁੱਕ ਦਾ ਪਤਾ ਲੱਗਦਾ ਹੈ। ਇਹਦੇ 'ਚ ਪਿੰਕ ਫਿਰੋਜ਼ੀ ਕਲਰ ਹੈ। ਇਹ ਵੀ ਇਸੇ ਤਰ੍ਹਾਂ ਹੀ ਕੰਮ ਸਾਰਾ ਸੂਟ ਬਣਿਆ ਹੋਇਆ ਹੈ, ਸੇਮ ਬਣਿਆ ਹੋਇਆ ਹੈ। ਤੇ ਸਟਿਚਿੰਗ ਤੋਂ ਬਾਅਦ ਦੇਖੋ ਇਹਦੀ ਲੁੱਕ ਇੱਦਾਂ ਦਾ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਕਿੰਨਾ ਸੋਹਣਾ ਲੱਗ ਰਿਹਾ ਦੋਨਾਂ ਸੂਟਾਂ 'ਚ, ਕਿੰਨਾ ਸਟਿਚਿੰਗ ਤੋਂ ਬਾਅਦ ਕਿੰਨਾ ਚੇਂਜ ਆ ਗਿਆ ਹੈ ਦੋਨੋਂ ਸੇਮ ਤੋਂ। ਹਾਂਜੀ, ਇਹ ਬਨਾਰਸੀ ਦੇ ਵਿੱਚ ਸੂਟ ਹੈ ਜੀ, ਬਹੁਤ ਸੋਹਣਾ। ਤੇ ਇਹਦੇ ਉੱਪਰ ਸਾਰਾ ਆਰੀ ਦਾ ਕੰਮ ਕੀਤਾ ਹੋਇਆ, ਹਲਕਾ ਜਿਹਾ ਡੋਟਸ ਲੱਗਾ ਹੋਇਆ ਇਹਦੇ ਵਿੱਚ, ਬੜਾ ਸੋਹਣਾ ਇਹਦੇ ਬਾਜੂ ਤੇ ਕੰਮ ਕੀਤਾ ਹੋਇਆ। ਫੁੱਲ ਹੈਵੀ ਸੂਟ ਹੈ ਬਣਿਆ ਹੋਇਆ, ਪਿਓਰ ਬਨਾਰਸੀ ਸਿਲਕ ਦੇ ਉੱਪਰ ਹੈ, ਹਲਦੀ ਲਈ ਰੈਡੀ ਹੋਇਆ ਹੈ। ਯੈਲੋ ਮਸਟਰਡ ਸ਼ੇਡ ਦੇ ਵਿੱਚ ਇਹ ਸੂਟ ਬਣਾਇਆ ਸੀ। ਇਹ ਇਹਦੇ ਬਾਟਮ ਤੇ ਕੰਮ ਹੈ ਬਹੁਤ ਸੋਹਣਾ, ਬਾਟਮ ਤੇ ਵੀ ਵਰਕ ਬਹੁਤ ਸੋਹਣਾ ਇਹਦੇ, ਸਟ੍ਰੇਟ ਬਾਟਮ ਬਣੀ ਆ ਪਾਕਿਸਤਾਨੀ ਸਟਾਈਲ ਦੇ ਵਿੱਚ। ਤੇ ਇਸ ਤਰ੍ਹਾਂ ਕਰਕੇ ਇਹਦੇ ਸ਼ਰਟ ਦੇ ਉੱਪਰ ਕੰਮ ਹੈ। ਇਹ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਹੈ, ਜਿੱਦਾਂ ਦਾ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾ ਲਓ। ਬਹੁਤ ਸੋਹਣਾ ਡਿਜ਼ਾਈਨਿੰਗ ਗਲੇ ਦੀ। ਇੱਕ ਇਹ ਸੂਟ ਹੈ ਕ੍ਰੈਸ਼ ਟਿਸ਼ੂ ਦੇ ਵਿੱਚ, ਇਹ ਵੀ ਹੈਂਡ ਵਰਕ ਦਾ। ਹਾਂਜੀ, ਇਹ ਤੇ ਸਾਰੇ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਘੇਰਾ ਬਣਿਆ ਹੋਇਆ ਬਹੁਤ ਹੈਵੀ, ਸਿੱਪੀ ਮੋਤੀ ਕਟਦਾਣੇ ਦਾ ਕੰਮ ਹੈ। ਪੂਰਾ ਫੁੱਲ ਹੈਵੀ ਘੇਰਾ ਵਿੱਚ ਬੂਟੀਆਂ ਛੋਟੀਆਂ ਛੋਟੀਆਂ, ਪਿਓਰ ਕ੍ਰੈਸ਼ ਟਿਸ਼ੂ ਦੇ ਉੱਪਰ ਇਹ ਸੂਟ ਬਣਿਆ ਹੋਇਆ। ਇਹ ਇਹਦੇ ਬਾਜੂ ਤੇ ਕੰਮ ਹੈ, ਇਹ ਦੂਸਰੀ ਬਾਜੂ ਦਾ ਕੰਮ ਹੈ। ਪਲੇਨ ਇਹਦੇ ਨਾਲ ਬਾਟਮ ਹੈ ਜੀ। ਇਹ ਇਹਦਾ ਦੁਪੱਟਾ ਹੈ।
ਇਸ ਤਰ੍ਹਾਂ ਕਰਕੇ ਕਾਰਨਰ ਹੈਵੀ ਹੈ ਤੇ ਲੈਸ ਦੀ ਇਹਨੂੰ ਫਿਨਿਸ਼ਿੰਗ ਦਿੱਤੀ, ਵਿੱਚ ਹਲਕੇ ਹਲਕੇ ਡਾਟਸ ਹੈ ਇਹਦੇ ਵਿੱਚ। ਪੂਰਾ ਹੈਵੀ ਦੁਪੱਟਾ ਇਸ ਤਰ੍ਹਾਂ ਕਰਕੇ। ਹਾਂਜੀ, ਬਹੁਤ ਸੋਹਣਾ ਕਲਰ ਹੈ ਜੀ, ਪਿਓਰ ਦੇ ਵਿੱਚ ਹੈ ਸੂਟ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਰੰਗ ਹੈ, ਨਾ ਪਿੰਕ ਹੈ ਨਾ ਗਾਜਰੀ ਹੈ, ਨਵਾਂ ਜਿਹਾ ਸ਼ੇਡ ਹੈ। ਇੱਕ ਇਹ ਪਿਓਰ ਦੇ ਵਿੱਚ, ਹਾਂਜੀ, ਇਹ ਪਿਓਰ ਜਾਰਜਟ ਦੇ ਵਿੱਚ ਹੈ ਬਨਾਰਸੀ। ਹਾਂਜੀ, ਇਹਦਾ ਬਾਰਡਰ ਹੈ ਇਹ ਵਾਲਾ ਡਾਰਕ ਸ਼ੇਡ ਦਾ। ਇਹ ਵੀ ਬਹੁਤ ਸੋਹਣਾ ਪੀਸ ਹੈ, ਪੂਰਾ ਹੈਵੀ, ਦੋਨੋਂ ਸਾਈਡ ਇਸ ਤਰ੍ਹਾਂ ਬਣਿਆ ਹੋਇਆ, ਬਾਰਡਰ ਬੈਕ ਫਰੰਟ ਤੇ ਇਹਦੇ। ਹਾਂਜੀ, ਇਹ ਇਹਦਾ ਦੁਪੱਟਾ ਪਿਓਰ ਦਾ ਵਿੱਚ, ਪਿਓਰ ਬਨਾਰਸੀ ਦੇ ਵਿੱਚ ਡਿਜ਼ਾਈਨਰ ਦੁਪੱਟਾ ਹੈ, ਪਲੇਨ ਬਾਟਮ ਹੈ ਇਹਦੀ ਨਾਲ। ਇਸ ਤਰ੍ਹਾਂ ਦੇ ਸੂਟ ਵੀ ਤੁਸੀਂ ਲੈ ਸਕਦੇ ਹੋ, ਬਹੁਤ ਸੋਹਣੇ। ਸਾਡੇ ਕੋਲ ਸਿੰਗਲ ਸ਼ੇਡ ਹੀ ਹੈ, ਪੂਰਾ ਹੈਵੀ ਬਨਾਰਸੀ ਦੇ ਵਿੱਚ ਹੈ ਇਹ। ਦੁਪੱਟਾ ਹੀ ਬਹੁਤ ਸੋਹਣਾ ਆਪਣੇ ਆਪ 'ਚ, ਬਹੁਤ ਸੋਹਣੀ ਲੁੱਕ ਹੈ। ਇਹ ਤੁਸੀਂ ਬੈਕ ਸਾਈਡ ਤੋਂ ਤੁਹਾਨੂੰ ਪਤਾ ਲੱਗੂਗਾ ਇਹ ਬਨਾਰਸੀ ਹੈ, ਕਿਉਂਕਿ ਇੱਦਾਂ ਕਰਕੇ ਇਹਦੇ ਵਿੱਚ ਥ੍ਰੈਡ ਦਿਖਦੇ ਹੁੰਦੇ ਆ। ਹਾਂਜੀ, ਇਹ ਵੀ ਬਹੁਤ ਸੋਹਣਾ ਪੀਸ ਹੈ, ਹੈਵੀ ਲੁੱਕ ਦੇ ਵਿੱਚ ਹੈ ਵੀ। ਹੈਲੋ, ਹਾਂਜੀ, ਇਹ ਇੱਕ ਫਰੋਕ ਸੂਟ ਹੈ, ਬਹੁਤ ਸੋਹਣਾ ਹੈਂਡ ਵਰਕ ਕੀਤਾ ਹੋਇਆ ਇਹਦੇ ਤੇ ਸਾਰਾ। ਇਹ ਬਨਾਰਸੀ ਕਲੀਆਂ ਦੇ ਵਿੱਚ ਅਸੀਂ ਰੈਡੀ ਕੀਤਾ। ਇਸ ਤਰ੍ਹਾਂ ਕਰਕੇ ਇਹਦੇ ਘੇਰਾ ਬਹੁਤ ਸੋਹਣਾ, ਸਾਰਾ ਬਨਾਰਸੀ ਬਣਿਆ ਹੋਇਆ ਇਹ ਪੀਸ। ਤੇ ਇਹ ਵਾਲਾ ਇਹਦਾ ਦੁਪੱਟਾ ਨਾਲ ਪੂਰਾ ਬਨਾਰਸੀ। ਇਹਨੂੰ ਫਿਨਿਸ਼ਿੰਗ ਪੱਟੀ ਦੇ ਕੇ ਇੱਦਾਂ ਇਹਦੇ ਤੇ ਪੋਟਲੀ ਬਟਨ ਲਗਾਏ ਹੋਏ ਸਾਰੇ ਦੇ ਉੱਪਰ। ਇਹਨੂੰ ਟਸਰ ਦੇ ਨਾਲ ਇਹਨੂੰ। ਹਾਂਜੀ, ਇਹ ਦੁਪੱਟਾ ਬਹੁਤ ਸੋਹਣਾ, ਸਾਰਾ ਬਨਾਰਸੀ ਦੇ ਵਿੱਚ ਦੁਪੱਟਾ। ਬੈਕ ਸਾਈਡ ਤੋਂ ਦੇਖੋ, ਇਹਦੇ ਤੇ ਟਸਰ ਲੱਗੇ ਹੋਏ ਸਾਰੇ ਅਸੀਂ ਕਾਟਨ ਦੇ ਲਗਾਏ ਹੋਏ ਨੇ। ਬਾਰਡਰ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੈ, ਫੋਰ ਸਾਈਡ ਇੱਦਾਂ ਪੋਟਲੀ ਬਟਨ ਲੱਗੇ ਹੋਏ ਆ। ਇਹ ਇਹਦੇ ਨਾਲ ਪਲਾਜ਼ੋ ਆ ਬਣਿਆ ਹੋਇਆ ਬਹੁਤ ਸੋਹਣਾ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ, ਇੱਦਾਂ ਕੋਈ ਹੋਰ ਡਿਜ਼ਾਈਨਿੰਗ 'ਚ ਇੱਦਾਂ ਕਰਵਾ ਸਕਦੇ, ਕਲੀਆਂ ਦੇ ਵਿੱਚ ਹੀ ਰੈਡੀ ਹੈ। ਇਹ ਰਾਇਲ ਬਲੂ ਕਲਰ ਦਾ ਸੂਟ ਹੈ, ਬਹੁਤ ਸੋਹਣਾ। ਇਹਦੇ ਤੇ ਸਾਰੇ ਤੇ ਵੀ ਨੈਕ ਬਣਾ ਕੇ ਹੈਂਡ ਵਰਕ ਕੀਤਾ ਹੋਇਆ। ਇਹ ਇਹਦੇ ਬਾਜੂ ਤੇ ਕੰਮ ਹੈ, ਇਹ ਇਹਦੀ ਦੂਸਰੀ ਬਾਜੂ ਦਾ ਕੰਮ ਹੈ। ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਮੋਰਨੀ ਵਾਲਾ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ, ਸਾਰੇ ਵਿੱਚ ਮੋਰ ਬਣੇ ਹੋਏ ਆ।
ਤੇ ਇਹਨੂੰ ਅਸੀਂ ਫਿਨਿਸ਼ਿੰਗ ਪੱਟੀ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਲਡਨ ਦੇ ਨਾਲ। ਬਹੁਤ ਸੋਹਣਾ ਕਲਰ ਹੈ ਇਹ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਇੱਕ ਇਹ ਬਰਬਰੀ ਫੈਬਰਿਕ ਦੇ ਵਿੱਚ ਟਿਸ਼ੂ ਦੇ ਵਿੱਚ ਸੂਟ ਹੈ, ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੈ ਪੈਨਲ ਦੇ ਵਿੱਚ। ਬਹੁਤ ਸੋਹਣਾ ਸ਼ੇਡ ਹੈ ਇਹ, ਨਾ ਵੀ ਨਵਾਂ ਜਿਹਾ ਕਲਰ ਹੈ, ਬੜਾ ਸੋਹਣਾ ਲੱਗ ਰਿਹਾ, ਪੂਰਾ ਹੈਂਡ ਵਰਕ ਦਾ ਕੰਮ ਹੈ। ਐਂ ਪੈਨਲ ਦੇ ਵਿੱਚ ਜਾ ਰਹੇ ਵਿੱਚ ਚੰਬੀਆਂ ਬਣੀਆਂ ਹੋਈਆਂ, ਬਹੁਤ ਸਫਾਈ ਦੇ ਨਾਲ ਕੰਮ ਕੀਤਾ। ਇਹ ਲੈਸ ਲੱਗੀ ਹੈ, ਛੋਟੇ ਛੋਟੇ ਮੋਤੀ ਬਰੀਕ ਬਰੀਕ ਬਹੁਤ ਸੋਹਣੇ ਲੱਗ ਰਹੇ ਹੈ। ਤੇ ਇਹ ਦੀ ਪਾਕਿਸਤਾਨੀ ਬਾਜੂ ਬਣਾਈ ਇਹਦੀ ਤੇ ਵੀ ਨੈਕ ਦਿੱਤਾ ਹੋਇਆ ਇਹਨੂੰ, ਬਹੁਤ ਸੋਹਣਾ ਬਣਿਆ ਹੋਇਆ ਪੀਸ। ਇਹਦੇ ਨਾਲ ਬਰੋਕਟ ਦੀ ਬਾਟਮ ਪੈਂਟ ਸਲਵਾਈ ਉਹਨਾਂ ਨੇ, ਬਹੁਤ ਸੋਹਣੀ ਬਣੀ ਹੋਈ ਹੈ ਵੀ। ਤੇ ਇਹ ਉਹਨਾਂ ਦਾ ਦੁਪੱਟਾ ਨਾਲ ਦਾ ਸੇਮ ਸ਼ਰਟ ਨਾਲ ਦਾ ਫੈਬਰਿਕ ਹੈ, ਸਾਰੇ ਦੇ ਉੱਪਰ ਹੈਂਡ ਵਰਕ ਦਾ ਕੰਮ ਹੈ। ਇਹਦੇ ਫੋਰ ਸਾਈਡ ਬਹੁਤ ਸੋਹਣਾ ਕੀਤਾ ਹੋਇਆ ਇਸ ਤਰ੍ਹਾਂ ਕਰਕੇ, ਤੇ ਨਾਲ ਬਰੋਕਟ ਦੀ ਪੱਟੀ ਦੇ ਕੇ ਨਾਲ ਫਿਨਿਸ਼ਿੰਗ ਲੈਸ ਦੇ ਨਾਲ ਕੀਤੀ ਹੋਈ ਹੈ, ਵਿੱਚ ਛੋਟੀ ਛੋਟੀਆਂ ਬੂਟੀਆਂ, ਬਹੁਤ ਸੋਹਣਾ ਕਲਰ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ ਹੋ। ਇਹਦੇ 'ਚ ਸਾਡੇ ਕੋਲ ਇੱਕ ਸ਼ੇਡ ਇਹ ਵਾਲਾ ਹੈਗਾ ਫਰੋਜ਼ੀ ਕਲਰ ਦਾ, ਸੇਮ ਫੈਬਰਿਕ ਹੈ, ਥੋੜਾ ਜਿਹਾ ਡਿਜ਼ਾਈਨ ਦਾ ਫਰਕ ਹੈ ਹਲਕਾ ਜਿਹਾ। ਇਹ ਸ਼ਿਮਰ ਕ੍ਰੈਸ਼ ਦੇ ਵਿੱਚ ਬਹੁਤ ਸੌਫਟ ਹੈ ਕੱਪੜਾ, ਬਹੁਤ ਜ਼ਿਆਦਾ। ਤੁਸੀਂ ਇਹ 'ਚ ਤਿੰਨ ਚਾਰ ਸ਼ੇਡ ਹੋਰ ਆ, ਤੁਸੀਂ ਕਿਸੇ ਵੀ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਸੋਹਣਾ ਪੀਸ ਹੈ ਇਹ, ਜਿਹਦੇ ਤੇ ਮਰਜ਼ੀ ਰੈਡੀ ਕਰਵਾ ਲਓ। ਪੂਰਾ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਹੈ, ਬਹੁਤ ਸੋਹਣਾ ਲੁੱਕ, ਕਿਉਂਕਿ ਪੈਨਲ ਦੇ ਵਿੱਚ ਬਣਨ ਨਾਲ ਸਲਿਮ ਲੁੱਕ ਆਉਂਦੀ ਹੈ।